ਅਗਰੇ ਮਾਨਯੋਗ ਸੀਐਮ ਸਾਹਿਬ ਸਰਾਲੋ ਰਵਿੰਦਰ ਸਿੰਘ ਮਾਨ ਮਾਨਯੋਗ ਡੀਪੀ ਸਾਹਿਬ ਰਿਗੁਰੂ ਜੀ ਅਧਿਕਾਰੀ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਆਡੀਅੰਸ ਦੇ ਖਲਾਫ ਲਗਾਤਾਰ ਨਹੀਂ ਕਾਰਵਾਈ ਸਾਡੀ ਚੱਲ ਰਹੀ ਹੈ ਦੇਖਣ ਚ ਆਇਆ ਹੈ ਕਿ ਬਈ ਪਿਛਲੇ ਕੁ ਸਮੇਂ ਤੋਂ ਆਗਿਸਤਾਨ ਦੀ ਆਈਐਸਆਈ ਜਦੋਂ ਸੀ ਜਿਹੜੀ ਹੈ ਉਹਨਾਂ ਦੇ ਇਰਾਦੇ ਇਹ ਹੈ ਕਿ ਬਈ ਪੰਜਾਬ ਦੇ ਵਿੱਚ ਕੋਈ ਹਲਾਤ ਗਲਤ ਪਛਾਣ ਕਰੀਏ ਇਥੇ ਲੋਹਰਾਂ ਯੂਨੀਵਰਸਿਟੀ ਨੂੰ ਖਰਾਬ ਕਰੀਏ ਉਸੇ ਤਹਿਤ ਅਲਸੀਆਈਏ ਨੇ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਇਹ ਦੋ ਬੰਦੇ ਜਿਹੜੇ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਾਨ ਲੋਪੋ ਹੋਦੇ ਹਨ ਤੇ ਉਥੇ ਪਾਕਿਸਤਾਨੀ ਸਮਗਲਰ ਨਾਲ ਇਨਰ ਟੱਚ ਨੇ ਤੇ ਐਸਪੀ ਸਿਟੀ ਆਪਣੇ ਡਾਕਟਰ ਦੇ ਪੁੱਤਰ ਪ੍ਰਦੀਪ ਸੰਧੂ ਡੀਐਸਪੀ ਇਨਵੈਸਟੀਗੇਸ਼ਨ ਪੁਰੰਧਪਾਲ ਨਾਗਰਾ ਇਹਨਾਂ ਨੇ ਆਪਰੇਸ਼ਨ ਲੀਡ ਕਰਦੋਏ ਇਨਸਪੈਕਟਰ ਸੀਆਈਏ ਮਨਦੀਪ ਸਿੰਘ ਅੰਦਾਵਾ ਇਹਨਾਂ ਦੀ ਟੀਮ ਨੇ ਐਕਟਿਵੇਟ ਕੀਤਾ ਤੇ ਲਖਣਾ ਪਿੰਡ ਦੇ ਰਹਿਣ ਵਾਲੇ ਦੋ ਦੋਸ਼ੀ ਅਰਸ਼ਦੀਪ ਸਿੰਘ ਅਤੇ ਸੂਰਜ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਨਾਂ ਕੋਲੋਂ 6 ਕ੍ਰਿਸਟਲ ਜੁੜੇ ਕੇ ਬਰਾਮਦ ਕੀਤੇ ਗਏ ਹਨ ਇਹ ਜਿਹੜੇ 4 ਪਿਸਟਲ ਪੀਐਕ5 ਨੇ ਤੇ ਦੋ 4 ਪਿਸਟਲ ਲੋਕ ਪਿਸਟਲ ਨੇ 9ਐਮਮ ਤੇ ਦੋ ਪਿਸਟਲ 3 ਮੋਰ ਦੇ ਪੀਐਸ5 ਨੇ ਇਹਨਾਂ ਦੀ ਮਹਿੰਲੀ ਪੁਛੀਸ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਪਾਕਿਸਤਾਨ ਦੇ ਰਾਣਾ ਤੇ ਸਿਕੰਦਰ ਦੋ ਆਈਐਸਆਈ ਦੇ ਕੰਮ ਕਰਨ ਤੇ ਕੰਟਰਨ ਵਾਲੇ ਸਮੱਗਲਰ ਨੇ ਜਿਹੜੇ ਕੀ ਹਥਿਆਰ ਪੰਜਾਬ ਦੇ ਵਿੱਚ ਪੰਪ ਕਰਨ ਦਾ ਕੰਮ ਕਰਦੇ ਆ ਤੇ ਡਿਫਰੈਂਟ ਡਿਫਰੈਂਟ ਗੈਂਗਸਟਰਾਂ ਨੂੰ ਕੋਈ ਗਲਤ ਗੱਦੀ ਵੇਡੀਆਂ ਨੂੰ ਅੰਜਾਮ ਦੇਣ ਲਈ ਇਹ ਵਰਪਾ ਜਿਹੜੇ ਭਾਰਤ ਦੀਆਂ ਦੇ ਵਿੱਚ ਭਾਏ ਜਾ ਰਹੇ ਆ ਤੇ ਕੁਸੀ ਨੀ ਦੇ ਤਹਿ ਤਿੰਨਾਂ ਬਸ ਇਹ ਕਨਸਾਈਨਮੈਂਟ ਜਿਹੜੀ ਕਿ ਆਈ ਸੀਗੀ ਅ ਇਹਨਾਂ ਦੇ ਬੈਕਗ੍ਰਾਉਂਡ ਬਾਰੇ ਦੱਸ ਦਈਏ ਕਿ ਇੱਕ ਦੀ ਉਮਰ ਸਰੋਜ ਸਿੰਘ ਮਰਾ 28 ਸਾਲ ਹੈ ਤੇ ਅਰਸ਼ਦੀਪ ਦੀ 23 ਸਾਲ ਹੈ ਦੋਵੇਂ ਜਿਹੜੇ ਇਹ ਨੌਜਵਾਨ ਨੇ ਨਸ਼ਾ ਕਰਨ ਦੇ ਆਦੀ ਨੇ ਤੇ ਘਰੋਂ ਇਹ ਸੋਕੇ ਨੇ ਦੋਹਾਂ ਦੀ 8-8 ਕਿੱਲੇ ਜ਼ਮੀਨ ਹੈ ਤੇ ਇੱਕ ਜਿਹੜਾ ਇਹਨਾਂ ਜੋ ਮਠਾਈ ਦੀ ਦੁਕਾਨ ਵੀ ਪਿੰਡ ਲਖੜੇ ਕਰਦਾ ਹੈ ਦੇ ਬਟੇ ਪਾਕਿਸਤਾਨੀ ਸਮਗਲਰ ਨਾਲ WhatsApp ਦੇ ਰਾਈ ਟੱਚ ਦੇ ਵਿੱਚ ਆ ਕੇ ਪੈਸਿਆਂ ਦੇ ਲਾਲਚ ਕਰਕੇ ਉਹਨਾਂ ਦੇ ਮਿਕਾਵੇ ਚ ਆ ਕੇ ਇਹ ਕੰਮ ਦੇ ਵਿੱਚ ਪੈ ਗਏ ਆ ਤੇ ਇਹ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਤੋਂ ਇਲਾਵਾ ਇਹਨਾਂ ਨੇ ਹੋਰ ਕਿੰਨੇ ਕਨਸਾਈਨਮੈਂਟ ਜਿਹੜੀ ਕੀ ਮੰਗਵਾਈ ਸੀਗੀ ਡਰੋਨ ਰਾਹੀਂ ਤੇ ਉਹ ਕਿਹੜੇ-ਕਿਹੜੇ ਬੰਦਿਆਂ ਨੂੰ ਇਹ ਡਿਸਟ੍ਰੀਬਿਊਟ ਕੀਤੀ ਆ ਉਸਤੇ ਸਾਡੀ ਟੈਕਨੀਕਲ ਟੀਮ ਉਹ ਵਰਕ ਕਰ ਰਹੀ ਹੈ ਤੇ ਇਹਨਾਂ ਦੀ ਜਾਂਚ ਚੁਕੀ ਜਾ ਰਹੀ ਹੈ ਦੇਖੋ ਇਹਨਾਂ ਦਾ ਵੋਟਰ ਲੱਗ ਕੇ ਕਹਿੰਦਾ ਇੱਕ ਹੋਰ ਇਨਕਵੈਰੀ ਸਾਨੂੰ ਫਿਕਰ ਹੋਈ ਹੈ ਜਿਹੜੇ ਕਿ ਇਹਨਾਂ ਦੇ ਬੈਕ ਲਿੰਕ ਦੇ ਵਿੱਚ ਸੀਗੀ ਜਿਹੜਾ ਕਿ ਇਸ ਟੈਪਕ ਨੂੰ ਮੈਨੇਜ ਕਰ ਰਹੀ ਸੀ ਉਹਦੇ ਤੇ ਵੀ ਸਾਡੀ ਟੀਮਾਂ ਵਰਕ ਕਰ ਰਹੀ ਹੈ ਉਹਨੂੰ ਵੀ ਜਲਦੀ ਅਰਸਟ ਕਰ ਲਿਆ ਜਾਏਗਾ ਤੇ ਇਹ ਅਗਲੇ ਗਾਂ ਕਿਨਾਂ ਨੂੰ ਸਪਲਾਈ ਕਰ ਰਹੇ ਸੀਗੇ ਇਹ ਇਹਨਾਂ ਦੇ ਫੋਨ ਦੀ ਫੋਰੈਂਸਿਕ ਐਨਾਲਿਸਿਸ ਵੀ ਹੋ ਰਹੀ ਹੈ ਇਹਨਾਂ ਦੀ ਇੰਟਰੋਗੇਸ਼ਨ ਵੀ ਹੋ ਰਹੀ ਹੈ ਉਹਦੇ ਤੋਂ ਹੀ ਗੱਲ ਸਾਰੀ ਪੂਰੇ ਨੈਟਵਰਕ ਦੀ ਜਿਹੜੇ ਸਾਨੂੰ ਕਲੂਜ਼ ਮਿਲੇ ਨੇ ਇਹ ਗਾਂ ਕਿਤੇ ਕਿਤੇ ਤੱਕ ਇਹਨਾਂ ਦੀ ਸਪਲਾਈ ਚੱਲ ਰਹੀ ਸੀ ਇਹ ਹੁਣ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਵਾਅਦਾ ਜਿਹੜਾ ਡਿਮਾਂਡ ਲਿਆ ਜਾਏਗਾ ਉਸ ਤੋਂ ਸਾਨੂੰ ਉਮੀਦ ਹੈ ਕਿ ਥੋੜੇ ਵੱਡੇ ਕਲਾਸੇ ਹੁੰਦੀ ਤੁਹਾਨੂੰ ਉਮੀਦ ਹੈ ਕਿ ਇਹ ਕਿੰਨੇ ਵੱਡੇ ਪੱਧਰ ਤੇ ਜਿਹੜਾ ISI ਸਪੌਂਸਰਡ ਹੀਰੋ ਹੈ ਕੰਮ ਕਰਦੇ ਅਸੀਂ ਇਹਨਾਂ ਤੋਂ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ ਇਹ ਤੁਸੀਂ ਕਹਿ ਲਿਓ ਕਿ ਸਾਡੀ ਟੀਮ ਦੀ ਬੜੀ ਵੱਡੀ ਕਾਮਯਾਬੀ ਹੈ ਕਿ ਹੁਣ ਸਾਡੇ ਜਿਹੜੇ ਹੱਥ ਨੇ ਉਹਨਾਂ ਲੋਕਾਂ ਦੇ ਹੀ ਪੈਣ ਲੱਗ ਪਏ ਆ ਜਿਹੜੇ ਸ਼ੁੱਧ-ਸ਼ੁੱਪੀ ਆ ਜਿਨ੍ਹਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਤੇ ਸ਼ੁੱਭੇ ਕੰਮ ਕਰਦੇ ਆ ਸਫੇਦ ਕੋਸ਼ੇ ਕੰਮ ਕਰਦੇ ਆ ਜਿਵੇਂ ਤੁਸੀਂ ਵੇਖਿਆ ਕਿ ਮਿਠਾਈ ਦੀ ਦੁਕਾਨ ਹੈ ਆਰਟ ਕੇ ਲਈ ਪਹਿਲੀ ਹੈ ਤੇ ਸੰਦੇਗਦ ਦੇ ਘੇਰੇ ਤੋਂ ਨਸ਼ਾਪੀ ਦੇ ਘੇਰੇ ਤੋਂ ਬਾਹਰ ਹੁੰਦੀਆਂ ਚੁਪੇ ਰਹਿੰਦੇ ਨੇ ਇਹ ਉਹ ਜਿਹੜੇ ਢੋਂਗੇ ਜਿਹੜੇ ਦੀਪ ਔਰ ਨੈਟਵਰਕ ਹੈ ਉਹਨਾਂ ਦੇ ਵੀ ਸਾਡੀ ਟੀਮ ਜਿਹੜੀ ਹੈ ਉਹਨਾਂ ਨੂੰ ਨਿਕਾਲ-ਨਿਕਾਲ ਕੇ ਉਹਨਾਂ ਨੂੰ ਅਰੈਸਟ ਕਰਦੀ ਹੈ ਸਰ ਇਹਦੇ ਲਿੰਕ ਉਹ ਜਿਹੜਾ ਜਸੂਸ ਪੜਿਆ ਪਹਿਲਾਂ ਉਹਦੇ ਨਾਲ ਵੀ ਕੋਈ ਨਹੀਂ ਹਜੇ ਤੱਕ ਤਾਂ ਉਹਦੇ ਨਾਲ ਕੋਈ ਨਹੀਂ ਆਇਆ ਪਰ ਅਸੀਂ ਉਹ ਮੈਸਰ ਕੋਲ ਤੇ ਸਰ ਕੋਈ ਜਿਹੜਾ ਮੈਨੂੰ ਕੋਈ ਨਹੀਂ ਆਉਂਦੀ ਨਾ ਹੋਦੀ ਤਾਂ ਪੁੱਛਿਆ ਵੀ ਕੋਈ ਹੋਰ ਮੇਜਰ ਲਈ ਤੇ ਪਰ ਅਜੇ ਤੱਕ ਵੀ ਸਾਹਮਣੇ ਆਇਆ ਕੁਝ ਵੇਖੋ ਜੀ ਅਜੇ ਤੱਕ ਨਹੀਂ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਪਰ ਅਸੀਂ ਹਰ ਪਕੋਏ ਦੀ ਜਾਂਚ ਕਰ ਰਹੇ ਹਾਂ ਕਿ ਇਹ ਜਿਹੜੇ ਵੈਪਨ ਪਹਿਲਾਂ ਕਿੰਨੇ ਆਏ ਹਨ ਇਹ ਵਾਲੇ ਆਪਾਂ ਜਿਹੜੇ ਫੜੇ ਗਏ ਆ ਇਹ ਕਿੰno ਜਾਣਿਆ ਸੀਗੇ ਕੀ ਇਹਦਾ ਉਦੇਸ਼ ਇਹ ਸੀਗਾ ਕਿ ਕਦ ਕਿਹੜੇ ਕੰਮ ਵਾਸਤੇ ਆਏ ਸੀਗੇ ਬਟ ਇਹ ਗੱਲ ਆਪਾਂ ਪੁੱਤਾਂ ਦੋਤੇ کہہ ਸਕਦੇ ਆ ਕਿ ਜਿਹੜੇ ਪਾਕਿਸਤਾਨ ਤੋਂ ਵੈਪਨਸ ਆ ਰਹੇ ਆ ਇਹਨਾਂ ਦਾ ਕੋਈ ਨੇਕ ਮਕਸਦ ਤਾਂ ਸੀਗਾ ਨਹੀਂ ਕੋਈ ਇਹਨਾਂ ਨੇ ਫਾਇਰਿੰਗ ਕਰਕੇ ਤਾਂ ਕਰਨੀ ਹੀ ਨਹੀਂ ਸੀਗੀ ਇਹਨਾਂ ਦਾ ਮਕਸਦ ਇਹ ਸੀ ਹੈ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਕਿਸ ਤਰੀਕੇ ਨਾਲ ਅਸੀਂ ਖਰਾਬ ਕਰੀ